Arvind Kejrwal ਦੀ barnala 'ਚ ਰੈਲੀ ਹੈ, ਕੁਝ ਦੇਰ ਬਾਅਦ ਰੈਲੀ ਸ਼ੁਰੂ ਹੋਣੀ ਹੈ, ਪਰ ਸਮਰਥਕ ਪਹੁੰਚਣੇ ਸ਼ੁਰੂ ਹੋਏ ਨੇ। ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ, ਕਿੱਥੋਂ ਆਏ ਹੋ?
ਇਕਬਾਲ ਸਿੰਘ, ਹਲਕਾ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ।
ਅ Sukhpal Khaira ਵੱਖਰਾ ਧੜਾ ਬਣਾ ਗਏ, ਤੁਸੀਂ ਕੇਜਰੀਵਾਲ ਵਾਲੇ ਪਾਸਿਓਂ, ਉਧਰ ਖਹਿਰੇ ਵੱਲ ਨਹੀਂ ਗਏ, ਕੀ ਗੱਲ ਹੈ?
ਹਾਂਜੀ, ਕਿਉਂਕਿ ਜਿਹੜੀਆਂ ਕੇਜਰੀਵਾਲ ਦੀਆਂ ਨੀਤੀਆਂ ਉਹ ਪਾਰਟੀ ਲਈ ਨੇ, ਔਰ ਜਿਹੜਾ ਖਹਿਰਾ ਧੜਾ ਉਹ ਆਪਦੀਆਂ ਨੀਤੀਆਂ ਲੈ ਕੇ ਪਾਸੇ ਹੋਇਆ। ਉਹ ਜਿਹੜੇ ਝਾੜੂ ਵਾਲੇ ਨੇ ਜਾਂ ਕੇਜਰੀਵਾਲ ਦੇ ਸਮਰਥਕ ਨੇ, ਉਹਨਾਂ ਨੂੰ ਨਹੀਂ ਪਸੰਦ ਉਹ ਪਾਰਟੀ।
ਉਹ ਕਹਿੰਦੇ ਸੀ ਖੁਦ ਮੁਖਤਿਆਰੀ ਨਹੀਂ ਹੈਗੀ, ਕੇਜਰੀਵਾਲ ਆਪਦੀ ਮਰਜ਼ੀ ਕਰਦੇ ਐ। ਤੁਹਾਨੂੰ ਕੀ ਲੱਗਦਾ?
ਨਹੀਂ ਜੀ, ਉਹ ਤਾਂ ਐਵੇਂ ਇੱਕ ਬਹਾਨਾ ਬਣਾ ਕੇ ਸਾਰੀਆਂ ਗੱਲਾਂ ਕਰਦੇ ਆ, ਨਾ ਕਿ ਉਹ ਗੱਲਾਂ ਹੈਗੀਆਂ। ਜਦੋਂ ਪਹਿਲਾਂ ਆਏ ਆ ਉਦੋਂ ਵੀ ਉਹਨਾਂ ਨੂੰ ਖੁਦ ਮੁਖਤਿਆਰੀ ਦਾ ਸਾਰਾ ਕੁਝ ਦੀਦਾ ਸੀਗਾ। ਉਹ ਤਾਂ ਇੱਕ ਬਹਾਨਾ ਬਣਾ ਕੇ ਉਹਨਾਂ ਨੇ ਨਵੀਂ ਪਾਰਟੀ ਬਣਾਉਣ ਦੀ ਇਸ਼ੂ ਕੀਤਾ।
ਕੀ ਲੱਗਦਾ ਤੁਹਾਨੂੰ ਐਤਕੀ ਲੋਕ ਸਭਾ 'ਚ Punjab 'ਚ ਆਮ ਆਦਮੀ ਪਾਰਟੀ ਕੀ ਕਿੰਨੀਆਂ ਸੀਟਾਂ ਲੈ ਜਾਊਗੀ?
ਆਮ ਆਦਮੀ ਪਾਰਟੀ ਕੇਰਾ ਪੰਜ ਕੈਂਡੀਡੇਟ ਅਨਾਉਂਸ ਕਰ ਚੁੱਕੀ ਹੈ, ਬਾਕੀ ਦੂਸਰੇ ਕੈਂਡੀਡੇਟ ਜਦੋਂ ਅਨਾਉਂਸ ਹੋਣਗੇ ਉਹਨਾਂ ਮੁਤਾਬਕ ਅਸੀਂ ਵੱਧ ਤੋਂ ਵੱਧ ਸੀਟਾਂ Punjab 'ਚੋਂ ਜਿੱਤਾਂਗੇ। ਲੋਕਾਂ ਦਾ ਸਮਰਥਨ ਅੱਜ ਵੀ ਕੇਜਰੀਵਾਲ ਨਾਲ ਹੈ, ਝਾੜੂ ਨਾਲ ਹੈ।
ਤੁਹਾਨੂੰ ਲੱਗਦਾ ਲੋਕ ਨਾਲ ਹੈਗੇ ਅਜੇ ਵੀ, ਜਿਵੇਂ ਪਹਿਲਾਂ ਨਾਲ ਸੀ?
ਲੋਕ
ਮਾਘੀ ਦੀ ਇੱਕ ਕਾਨਫਰੰਸ ਹੋਈ ਸੀਗੀ ਮੁਕਤਸਰ, ਵੱਡਾ ਇਕੱਠ ਹੋਇਆ ਸੀਗਾ, ਅੱਜ ਉਹਨੇ ਲੋਕ ਹੈਗੇ ਆ ਨਾਲ?
ਸਾਨੂੰ ਉਮੀਦ ਹੈ ਉਸ ਤੋਂ ਵੀ ਵੱਧ ਲੋਕ ਆਉਣਗੇ।
ਹਾਂ, ਨੌਜਵਾਨ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਤਲਬ ਮੈਂ ਇਹ ਕਹਿਣਾ ਚਾਹੁੰਦਾ ਵੀ ਇਕਹੱਤਰ ਸਾਲ ਦੀਆਂ ਸਰਕਾਰਾਂ ਨੇ ਭਾਰਤ ਦੀਆਂ ਨੇ ਲੁੱਟ ਕੇ ਖਾ ਲਿਆ ਇਹ ਦੇਸ਼। ਮਤਲਬ ਕਿਸਾਨ ਜ਼ਿਆਦਾ ਯੂਰੀਆ ਪਾ ਰਹੇ ਆ, ਹਰ ਖੇਤਰ ਵਿੱਚ ਦੋ ਨੰਬਰ ਦਾ ਨਸ਼ਾ ਵਿਕਦਾ ਪਿਆ ਏ।
ਕੇਜਰੀਵਾਲ ਬਚਾ ਲੈਣਗੇ?
ਹਾਂਜੀ, ਜ਼ਰੂਰ ਉਹਨਾਂ ਦੀ ਸੋਚ ਆ, ਜੇ ਲੋਕ ਸਾਥ ਦੇਣਗੇ, ਪਰ ਭਾਰਤ ਦੇ ਲੋਕ ਜੇ ਇੱਧਰ ਨੂੰ ਕਵਾਂਗੇ ਉਹ ਇੱਧਰ ਨੂੰ ਚੱਲਦੇ ਆ।
ਹਾਂ
ਇਹਨਾਂ ਦੀ ਸੋਚ ਬਦਲਣ ਦੀ ਲੋੜ ਆ। ਮਤਲਬ ਨਸ਼ਾ ਅਫੀਮ ਦਾ ਜਿਵੇਂ ਨਸ਼ਾ ਖੇਤਾਂ ਵਿੱਚ ਹੁੰਦਾ ਏ, ਇਹ ਨਸ਼ਾ ਚੱਲੇ ਤਾਂ ਹਰ ਇੱਕ ਜਿਹੜਾ ਨੌਜਵਾਨ ਮਰਦੇ ਆ।
ਹਾਂ ਹੂੰ ਅੱਛਾ, ਡਾਕਟਰ ਗਾਂਧੀ, Sukhpal Khaira ਹੋਰੇ ਕਹਿ ਰਹੇ ਕਿ ਭੁੱਕੀ ਦੀ ਖੇਤੀ ਜਿਹੜੀ ਹੈ, ਭੁੱਕ ਮਤਲਬ ਭੁੱਕੀ ਆਮ ਹੋ ਜਾਣੀ ਚਾਹੀਦੀ ਹੈ, ਖੇਤੀ ਹੈ ਜਿਹੜੀ ਖਸਖਸ ਦੀ ਹੋਣੀ ਚਾਹੀਦੀ ਹੈ, ਤੁਸੀਂ ਸਹਿਮਤ ਹੈਗੇ ਹੋ?
ਆਪਾਂ ਸੋਚਦੇ ਹਾਂ। ਹਾਂਜੀ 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 ਹਾਂ, ਸਹਿਮਤ ਹਾਂ, ਪਰ ਜਿਹੜੇ ਲੀਡਰਾਂ ਦਾ ਇਹ ਹੈਗਾ ਵੀ ਮਤਲਬ ਜਿਹੜਾ ਸ- ਸ- ਇਹ ਇਹਨਾਂ ਨੇ ਖਰਚੇ ਆ, ਮਤਲਬ ਜਿਹੜੇ ਸ਼ੇਲਰ ਬਣਾ ਲਏ ਆ ਇਹਨਾਂ ਦੇ, ਮਤਲਬ ਪੈਸਾ ਇਹਨਾਂ ਦਾ ਜਿਹੜਾ ਉਹ ਅ, ਚਿੱਟੇ 'ਚੋਂ ਆ ਰਿਹਾ ਚਾਹੇ ਗੋਲੀਆਂ 'ਚੋਂ ਆ ਰਿਹਾ।
ਹੂੰ
ਹਰ ਪਿੰਡ ਵਿੱਚ ਇਹ ਨਸ਼ਾ ਵਿਕਦਾ ਪਿਆ ਦੋ ਨੰਬਰ ਦੀ। ਹੁਣ ਸ਼ਰਾਬ ਤਾਂ ਨਸ਼ਾ ਰਾਜ ਹੈ ਕਾਂਗਰਸ ਦਾ, ਜੇ ਪ- ਸਰਪੰਚ ਵੀ ਪੈਸੇ ਲੈ ਕੇ ਬਣੇ ਨੇ।
ਨਸ਼ਾ ਬੰਦ ਨਹੀਂ ਹੋਇਆ ਅਜੇ?
ਨਹੀਂ, ਬਿਲਕੁਲ ਬੰਦ ਨਹੀਂ ਹੋਇਆ। ਸਾਡੇ ਪਿੰਡਾਂ ਵਿੱਚ ਖੁਦ ਵਿਕਦਾ, ਪਰ ਮੈਂ ਨਾ ਕੀ ਲੈਣਾ, ਹਰ ਇੱਕ ਬੰਦਾ ਇਹੀ ਸੋਚਦਾ ਕਿ ਵੀ ਝੂਠੇ ਪਰਚੇ ਪਾ ਦਿੰਦੇ ਨੇ ਤੇ ਮਤਲਬ ਨਸ਼ਾ ਬੰਦ ਨਹੀਂ ਹੋ ਰਿਹਾ।
ਹੂੰ
ਇਹੀ ਜੇ ਜੇ ਕਿਸਾਨ ਨੂੰ ਇੱਕ ਨੂੰ ਕਾਮਯਾਬ ਕਰਨਾ ਹੋਵੇ ਤਾਂ ਦੇਸੀ ਸ਼ਰਾਬ ਨਿਕਲੇ।
ਪਰ ਲੋਕ ਤਾਂ ਕਹਿ ਰਹੇ ਕਿ ਪਾਰਟੀ ਹੁਣ ਫੇਲ ਹੋ ਗਈ, ਹੁਣ Punjab 'ਚ ਆਮ ਆਦਮੀ ਪਾਰਟੀ ਘਟੀ ਜਾਂਦੀ ਹੈ ਦਿਨੋਂ ਦਿਨ।
ਪਾਰਟੀਆਂ ਨਹੀਂ, ਲੋਕ ਲੋਕ ਡਰਦੇ ਨੇ, ਗੁਪਤ ਬੈਠੇ ਨੇ। ਉਹ ਇੱਕ ਮਤਲਬ ਜਿਹਨੂੰ- ਜਿਹੜੀ ਪਾਰਟੀ ਕਈ ਵਾਰੀ ਇੱਕ ਇਨਸਾਨ ਰਾਤੋਂ ਰਾਤ ਸਟਾਰ ਬਣ ਜਾਂਦਾ, ਉਹੀ ਤਰ੍ਹਾਂ ਇਹ ਆਮ ਏਰੀਆ ਅਠੱਤੀ ਬਾਈ ਮੇਰਾ, ਜ਼ਿਲ੍ਹਾ ਮੋ- ਮੋਗਾ ਜੀ।
ਏਰੀਆ ਕਿਹੜਾ ਤੁਹਾਡਾ? ਮੋਗੇ ਦੇ ਨੇ।
ਹਾਂਜੀ।
ਸੋ ਇਹ ਇਹ ਨੌਜਵਾਨ ਵੀ ਨੇ, ਸਿਆਣੀ ਉਮਰ ਦੇ ਲੋਕ ਵੀ ਨੇ, ਇਹ ਅਜੇ ਕੇਜਰੀਵਾਲ 'ਚ ਇਹਨਾਂ ਦਾ ਵਿਸ਼ਵਾਸ ਹੈਗਾ। ਇਹ ਕਹਿੰਦੇ ਕਿ ਉਮੀਦ ਹੈਗੀ ਹੈ, ਸਾਨੂੰ ਆਸ ਹੈਗੀ ਹੈ ਕਿ ਕੇਜਰੀਵਾਲ ਸਟਾਈਲ ਆਫ Politics Punjab 'ਚ ਰੰਗ ਲਿਆਊਗੀ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ ਸਿਮਰਨਜੋਤ, Daily Post, Barnala.